ਮਿੱਤਰ ਪਿਆਰਿਓ, ਪੰਜਾਬ ਦੇ ਵਿੱਚ ਪਿਛਲੇ ਕੁਝ ਟਾਈਮ ਤੋਂ ਕੇਂਦਰੀ ਏਜੰਸੀਆਂ ਦੀ ਦਖਲਅੰਦਾਜ਼ੀ ਬਹੁਤ ਵਧੀ ਹੈ, ਖਾਸ ਕਰ NIA, ਈਡੀ ਤੇ ਜਿੰਨੀਆਂ ਕੇਂਦਰੀ ਏਜੰਸੀਆਂ ਨੇ ਉਹ ਪਹਿਲਾਂ ਇੰਨਾ ਜ਼ਿਆਦਾ ਪੰਜਾਬ ਤੇ ਰਾਜਾਂ ਦੇ ਵਿੱਚ ਜਾ ਕੇ ਦਖਲ ਨਹੀਂ ਸੀ ਦਿੰਦੀਆਂ ਜਿੰਨਾ ਹੁਣ ਸਾਹਮਣੇ ਆ ਰਿਹਾ। ਹੁਣ ਤਾਂ NIA ਵਰਗੀਆਂ ਏਜੰਸੀਆਂ ਨੇ ਕਿਸਾਨਾਂ, ਕਿਸਾਨ ਆਗੂਆਂ, ਆਮ ਲੋਕਾਂ ਦੇ ਘਰਾਂ 'ਚ ਸਿੱਧੀਆਂ ਰੇਡਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਆਪਣੇ ਨਾਲ ਨੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਦੇ ਆਗੂ ਅਵਤਾਰ ਸਿੰਘ ਮਹਿਮਾ ਜੀ।
ਜੀ
ਮਹਿਮਾ ਸਾਹਿਬ, ਪਿਛਲੇ ਟਾਈਮ ਤੋਂ ਇਹ ਜਿਹੜਾ ਵਰਤਾਰਾ ਪੰਜਾਬ 'ਚ ਵਧਿਆ, ਜਿਵੇਂ NIA ਦੀ ਦਖਲਅੰਦਾਜ਼ੀ ਵਧੀ ਆ, ਜਿਵੇਂ ਦੂਜੀਆਂ ਕੇਂਦਰੀ ਏਜੰਸੀਆਂ ਦੇ ਛਾਪੇ ਵਧੇ ਆ, ਹੁਣ ਕਿਸਾਨ ਆਗੂਆਂ ਦੇ ਘਰੇ ਵੀ ਪਿਛਲੇ ਟਾਈਮ ਤੋਂ NIA ਛਾਪੇ ਮਾਰ ਰਹੀ ਹੈ, ਤੇ ਕਦੇ-ਕਦੇ ਐਂ ਲੱਗਦਾ ਵੀ ਕੀ ਪੰਜਾਬ ਸਰਕਾਰ ਇਹ ਇਜਾਜ਼ਤ ਕੇਂਦਰੀ ਏਜੰਸੀਆਂ ਨੂੰ ਦੇ ਰਹੀ ਹੈ?
ਜੀ ਜੀ।
ਕੀ ਪੰਜਾਬ ਸਰਕਾਰ ਨੇ ਹੱਥ ਖੜੇ ਕਰਤੇ ਨੇ? ਕਿਵੇਂ ਵੇਖਦੇ ਹੋ?
ਦੇਖੋ, ਆਪਣਾ ਜਿਹੜਾ ਪੰਜਾਬ ਹੈ ਨਾ, ਪੰਜਾਬ ਸ਼ੁਰੂ ਤੋਂ ਜੇ ਆਪਾਂ ਮੁਗਲਾਂ ਦੀ ਗੱਲ ਕਰੀਏ, ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰੀਏ ਜਾਂ ਅੰਗਰੇਜ਼ਾਂ ਦੀ ਗੱਲ ਕਰੀਏ, ਪੰਜਾਬ ਦੇਸ਼ ਦੇ ਵਜੋਂ ਜਾਣਿਆ ਜਾਂਦਾ ਸੀ। ਐਵੇਂ ਅੱਡ ਅੱਡ ਰਿਆਸਤਾਂ ਸੀਗੀਆਂ, ਅੰਗਰੇਜ਼ਾਂ ਨੇ ਉਹਨਾਂ ਨੂੰ ਇਕੱਠਿਆਂ ਕੀਤਾ। ਜਦੋਂ ਸਾਡੇ ਦੇਸ਼ ਨੂੰ ਇਹ ਕਿਹਾ ਗਿਆ ਕਿ ਉੱਨੀ ਸੌ ਸੰਤਾਲੀ ਤੋਂ ਹੁਣ ਇਹ ਆਜ਼ਾਦ ਹੋ ਗਿਆ, ਤਾਂ ਉਹਨਾਂ ਨੇ ਸੋਚਿਆ ਕਿ ਇਸ ਨੂੰ ਸਿਸਟਮ ਨੂੰ ਚਲਾਵਾਂਗੇ ਕਿਵੇਂ?
ਹੂੰ
ਤਾਂ ਉਹਨਾਂ ਨੇ ਇਹਨੂੰ ਅੱਡ ਅੱਡ ਢਾਂਚੇ ਬਣਾਇਆ ਵੀ ਆਹ ਸਟੇਟਾਂ ਦੇ ਅਧਿਕਾਰ ਹੋਣਗੇ, ਆਹ ਕੇਂਦਰ ਦੇ ਹੋਣਗੇ, ਆਹ ਸਾਂਝੇ ਹੋਣਗੇ।
ਹੂੰ
ਤੇ ਇਹਦੇ ਵਿੱਚੋਂ ਹੀ ਲਾਅ ਐਂਡ ਆਰਡਰ ਦਾ ਜਿਹੜਾ ਸਥਿਤੀ ਬਣਾਈ ਗਈ ਵੀ ਇਹ ਰਾਜਾਂ ਦੇ ਅਧਿਕਾਰ ਨੇ।
ਹੂੰ
ਤਾਂ ਹੀ ਤਾਂ ਰਾਜਾਂ ਦੇ ਵਿੱਚ ਜੁਡੀਸ਼ਰੀ ਅੱਡ ਬਣਾਈ ਗਈ, ਜੇ ਹਾਈ ਕੋਰਟ ਤੱਕ ਥੱਲੇ ਕੋਰਟਾਂ ਬਣਾਈਆਂ ਗਈਆਂ, ਜਿਹੜੇ ਥੱਲੇ ਡੀਸੀ ਲਾਏ ਗਏ ਰਾਜਾਂ ਵਾਲੇ ਵੱਖਰੇ, ਪੁਲਿਸ ਬਣਾਈ ਗਈ, ਜਿਵੇਂ ਆਪਾਂ ਪੰਜਾਬ ਪੁਲਿਸ, ਹਰਿਆਣਾ ਪੁਲਿਸ, ਇਸੇ ਕਰਕੇ ਕਿਉਂਕਿ ਸਟੇਟ ਸਰਕਾਰ ਵੇਖੂਗੀ ਕਿ ਇੱਥੇ ਲਾਅ ਐਂਡ ਆਰਡਰ ਨੂੰ ਕਿਵੇਂ ਰੱਖਣਾ, ਜੇ ਕੋਈ ਗਲਤੀ ਹੁੰਦੀ ਜਾਂ ਕਿਸੇ ਦੀ ਸੁਰੱਖਿਆ ਕਿਵੇਂ ਕਰਨੀ।
ਹੂੰ ਹੂੰ
ਇਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ NIA ਦੀ ਗੱਲ, ਇਹ NIA ਨੂੰ ਕੋਈ ਜਾਣਦਾ ਹੀ ਨਹੀਂ ਸੀ ਪੰਜਾਬ ਦੇ ਵਿੱਚ। ਆਪਣੇ ਤੇ ਇਹ ਗੱਲਾਂ ਚੱਲਦੀਆਂ ਸੀਗੀਆਂ ਵੀ ਆਹ ਫਲਾਣੇ ਥਾਣੇ ਪੁਲਿਸ ਚੜ੍ਹ ਕੇ ਆ ਗਈ, ਆਹ ਪਟਿਆਲੇ ਦੀ ਪੁਲਿਸ ਚੜ੍ਹ ਆਈ, ਆਹ ਜਿਹੜੀ ਫਿਰੋਜ਼ਪੁਰ ਦੀ ਆ ਗਈ, ਆਹ ਮੋਗੇ ਦੀ ਆ ਗਈ, ਅੰਮ੍ਰਿਤਸਰ ਸੀਏ ਸਟਾਫ ਆ ਗਿਆ।
ਬਿਲਕੁਲ ਬਿਲਕੁਲ। ਇਹਦਾ ਵੀ ਰੌਲਾ ਪੈਂਦਾ ਹੁੰਦਾ ਸੀ ਵੀ ਯਾਰ ਇੱਥੇ ਸੀਏ ਸਟਾਫ ਨੂੰ ਆਉਣ ਦੀ ਕੀ ਲੋੜ ਸੀ, ਸਿੰਪਲ ਪੁਲਿਸ ਜਦੋਂ ਹੈਗੀ ਹੈ, ਤੇ ਹੁਣ ਸੀਏ ਸਟਾਫ ਤੋਂ ਵੀ ਗਾਂਹ ਕਹਾਣੀ ਵੱਧ।
ਇਥੋਂ ਜੀ ਜੀ ਇਹ ਇੱਥੋਂ ਤੱਕ ਕਿ ਜਿਹੜੇ ਜ਼ਿਲ੍ਹੇ ਅੰਦਰ ਥਾਣੇ ਹੁੰਦੇ ਆ, ਇੱਕ ਜ਼ਿਲ੍ਹੇ ਅੰਦਰ ਚਾਰ, ਪੰਜ, ਦਸ ਥਾਣੇ ਆ, ਇੱਕ ਥਾਣੇ ਦੀ ਪੁਲਿਸ ਦੂਜੇ ਥਾਣੇ ਦੀ ਹੱਦ 'ਚ ਨਹੀਂ ਜਾ ਸਕਦੀ। ਮਤਲਬ ਇਹ ਵੰਡੀਆਂ ਹੋਈਆਂ ਚੀਜ਼ਾਂ ਸੀ। ਪਰ ਇਹ ਪਿਛਲੇ ਸਮੇਂ ਤੋਂ ਜਦੋਂ ਤੋਂ ਖਾਸ ਕਰਕੇ ਆਪਣਾ ਕਿਸਾਨ ਅੰਦੋਲਨ ਚੱਲਿਆ, ਲੋਕ ਦਿੱਲੀ ਗਏ, ਬਹੁਤ ਸਾਰੀਆਂ ਚੀਜ਼ਾਂ ਨਵੀਆਂ ਸਿੱਖੀਆਂ, ਤਾਂ ਨਵੇਂ ਨਵੀਆਂ ਚੀਜ਼ਾਂ ਬਾਰੇ ਪਤਾ ਵੀ ਲੱਗਾ। ਤਾਂ ਕਿਸਾਨ ਅੰਦੋਲਨ ਤੋਂ ਬਾਅਦ ਲਗਾਤਾਰ ਜਿਹੜੀ ਇੱਕ ਚੀਜ਼ ਲਗਾਤਾਰ ਪੰਜਾਬ ਦੀਆਂ ਅਖਬਾਰਾਂ 'ਚ ਛਾਈ ਰਹਿੰਦੀ ਆ, ਸੁਰਖੀਆਂ ਛਾਈ ਰਹਿੰਦੀ, NIA ਦਾ ਛਾਪਾ ਫਲਾਣੀ ਜਗ੍ਹਾ ਤੇ ਵੱਜ ਗਿਆ ਜੀ, ਫਲਾਣੇ ਕਿਸਾਨ ਆਗੂ ਦੇ ਘਰੇ ਵੱਜ ਗਿਆ, ਧਾਰਮਿਕ ਆਗੂ ਦੇ ਘਰੇ ਫਲਾਣੀ ਐਨਆਈਏ ਨੇ ਰੇਡ ਕੀਤੀ। ਪਹਿਲਾਂ ਈਡੀ ਦਾ ਵੀ ਕਾਫੀ ਚੱਲਿਆ, ਇਹ ਹੁਣ NIA ਆ ਰਿਹਾ। NIA ਇੱਕ ਨੈਸ਼ਨਲ ਪੱਧਰ ਦੀ ਜਿਹੜੀ ਇਨਵੈਸਟੀਗੇਸ਼ਨ ਏਜੰਸੀ ਆ, ਉਹਦਾ ਅਧਿਕਾਰ ਹੈ ਕਿ ਬਹੁਤ ਵੱਡੇ ਕੋਈ ਘਪਲਾ ਹੋ ਗਿਆ ਜਾਂ ਬਹੁਤ ਵੱਡੇ ਕੋਈ ਟੈਰਰਿਸਟ ਲਿੰਕ ਹੋ ਗਏ, ਉੱਥੇ ਉਹਦਾ ਫਰਜ਼ ਬਣਦਾ ਆਪਦਾ ਜਿਹੜਾ ਉਹਦਾ ਅਧਿਕਾਰ ਖੇਤਰ ਹੈ। ਪਰ ਪੰਜਾਬ ਸਰ ਦੇ ਅੰਦਰ ਕੋਈ ਕੀ ਕਰਦਾ ਹੈ, ਕੋਈ ਕਿਸੇ ਦੇ ਤਿੰਨ ਸੌ ਦੋ ਦਾ ਪਰਚਾ, ਕਿਸੇ ਦੇ ਛੱਬੀ ਦਾ ਪਰਚਾ, ਕੋਈ ਕਿਸੇ ਵੱਡੇ ਕੰਮ 'ਚ ਵੀ ਫਸ ਗਿਆ ਤਾਂ ਪੰਜਾਬ ਦੀ ਪੁਲਿਸ ਬਣੀ ਹੋਈ ਹੈ।
ਪੰਜਾਬ ਦੀਆਂ ਏਜੰਸੀਆਂ ਨੇ ਸਾਰਾ ਉਹਨਾਂ ਨੇ ਦੇਖਣਾ, ਜੁਡੀਸ਼ਰੀ ਨੇ ਜਾਂ ਜਿਹੜੀਆਂ ਬਣੀਆਂ ਹੋਈਆਂ ਨੇ। ਪਰ ਪੰਜਾਬ ਦੇ ਵਿੱਚ ਜਿਹੜਾ ਪਿਛਲੇ ਸਮੇਂ ਤੋਂ NIA ਦਾ ਦਖਲ ਹੈ, ਇਹ ਸਿੱਧਾ ਸਿੱਧਾ ਦਖਲ ਹੈ ਕਿ ਪੰਜਾਬ ਦੇ ਉੱਪਰ ਜਾਂ ਦੂਜੇ ਸੂਬਿਆਂ ਉੱਤੇ ਵੀ ਕੇਂਦਰ ਸਰਕਾਰ ਜਿਹੜੀ ਕੇਂਦਰੀ ਰਾਜ ਹੈ ਉਹ ਕਿਵੇਂ ਅਸਰ ਕਰਦਾ, ਉਹ ਕਿਵੇਂ ਦਖਲਅੰਦਾਜ਼ੀ ਕਰਦਾ।
ਮਤਲਬ ਰਾਜਾਂ ਦੇ ਅਧਿਕਾਰ ਕਿਤੇ ਨਾ ਕਿਤੇ ਖੋਹੇ ਜਾ।
ਜਿਹੜੀ ਆਪਾਂ ਲਗਸ ਪਿਛਲੇ ਲੰਮੇ ਸਮੇਂ ਤੋਂ ਲੜਾਈ ਪੰਜਾਬੀ ਦਾ ਖਾਸ ਕਰਕੇ ਲੜਦੇ ਨੇ, ਵੱਧ ਅਧਿਕਾਰਾਂ ਦੀ ਮੰਗ ਕਰਦੇ ਨੇ, ਖੁਦ ਮੁਖਤਿਆਰੀ ਦੀ ਗੱਲ ਮੰਗ ਕਰਦੇ ਨੇ, ਉਹਦੇ ਤੋਂ ਵੀ ਅੱਗੇ ਵੱਧ ਕੇ ਜਿਹੜੇ ਪਹਿਲਾਂ ਮਾੜੇ ਮੋਟੇ ਅਧਿਕਾਰ ਮਿਲੇ ਹੋਏ ਨੇ ਉਹਨਾਂ ਅਧਿਕਾਰਾਂ ਨੂੰ ਵੀ ਖੋਹਣ ਲਈ ਕਿ ਅਸੀਂ ਵੇਖਾਂ ਵੀ ਕਿਹੜੇ ਬੰਦੇ ਨੂੰ ਅਸੀਂ ਚੁੱਕ ਕੇ ਲਿਆਉਣਾ, ਚੁੱਕ ਕੇ ਲਿਆਉਣਾ, ਕਿਹੜੇ ਕੇਸ ਲਿਆਉਣਾ, ਕਿੱਥੇ ਲੈ ਕੇ ਜਾਣਾ। ਸੋ ਉਹਦੇ ਚੋਂ ਐਨ ਐਸ ਏ ਲਾਉਣਾ, ਇੱਥੋਂ ਚੁੱਕਣਾ, ਉਹ ਦੂਰ ਤੱਕ ਡਿਬਰੂਗੜ੍ਹ ਸੁੱਟ ਦੇਣਾ ਜਾਂ ਹੋਰ ਕਿਸੇ ਜੇਲ੍ਹ 'ਚ ਭੇਜ ਦੇਣਾ। ਸੋ ਇਹ ਜਿਹੜਾ ਸਿੱਧਾ ਸਿੱਧਾ ਹੋ ਰਿਹਾ। ਔਰ ਪੰਜਾਬ ਸਰਕਾਰ ਦੀ ਜਿਹੜੀ ਤੁਸੀਂ ਗੱਲ ਕਰਦੇ ਵੀ ਉਹ ਦਖਲ ਕਿਉਂ ਨਹੀਂ ਦੇ ਰਹੀ, ਰੋਕ ਕਿਉਂ ਨਹੀਂ ਰਹੀ, ਹਾਲਾਂਕਿ ਫਰਜ਼ ਬਣਦਾ। ਪਹਿਲਾਂ ਜਦੋਂ ਆਪਣਾ ਸ਼ੰਭੂ ਤੇ ਹੁਣ ਮੋਰਚਾ ਚੱਲ ਰਿਹਾ, ਖਨੌਰੀ ਬਾਰਡਰ ਤੇ ਹਰਿਆਣੇ ਦੀ ਪੁਲਿਸ ਪੰਜਾਬ ਦੀ ਹੱਦ 'ਚ ਆ ਕੇ ਗੋਲੀਆਂ ਮਾਰਦੀ ਆ, ਡਰੋਨ ਸੁੱਟਦੀ ਆ, ਕਿਸਾਨਾਂ ਨੇ ਬਹੁਤ ਰੌਲਾ ਪਾਇਆ ਵੀ ਇਹ ਕੀ ਆ, ਸਾਡੇ ਸਟੇਟ ਦੇ ਵਿੱਚ ਆ ਕੇ ਕਿਵੇਂ ਸੁੱਟ ਰਹੇ ਹੋ। ਉਦੋਂ ਵੀ ਪੰਜਾਬ ਦੀ ਸਰਕਾਰ ਮੂਕ ਦਰਸ਼ਕ ਹੈ। ਜਦੋਂ ਉੱਥੇ ਨੌਜਵਾਨਾਂ ਦੀ ਮੌਤ ਹੋ ਜਾਂਦੀ ਹੈ, ਫਿਰ ਸਿਆਸੀ ਰੋਟੀਆਂ, ਫਿਰ ਅਸੀਂ ਐਫ ਆਈ ਆਰ ਕਰਾਂਗੇ ਜੀ, ਪੜਤਾਲ ਕਰਾਂਗੇ, ਜਦ ਕਿ ਇਹ ਪਹਿਲਾਂ ਕਰਨਾ ਚਾਹੀਦਾ ਸੀ।
ਬਿਲਕੁਲ।
ਹੁਣ ਇਹ ਜਦੋਂ ਰੌਲਾ ਹੈ ਵੀ ਪੰਜਾਬ ਸਰਕਾਰ ਰੋਕ ਕਿਉਂ ਨਹੀਂ ਰਹੀ, ਕੀ ਕੀ ਸਾਡੀ ਪੁਲਿਸ, ਪੰਜਾਬ ਦੀ ਪੁਲਿਸ ਮੁੱਕ ਗਈ ਹੈ ਜਾਂ ਸਾਡੇ ਕੋਲੇ ਬੰਦੇ ਹੈ ਨਹੀਂ ਭਰਤੀ ਕਰਨ ਲਈ, ਜਾਂ ਸਾਡੇ ਕੋਲ ਏਜੰਸੀਆਂ ਹੈ ਨਹੀਂ? ਇਹਦਾ ਸਿੱਧਾ ਸਿੱਧਾ ਕਾਰਨ ਹੈ ਕਿ ਜੇ ਪੰਜਾਬ ਪੁਲਿਸ ਕਿਸਾਨ ਆਗੂਆਂ ਤੇ, ਧਾਰਮਿਕ ਆਗੂਆਂ ਤੇ, ਜਿਹੜਾ ਜਿਹੜਾ ਪੰਜਾਬ ਹੈ ਸਿੱਖ ਭਾਈਚਾਰਾ ਬਹੁ ਗਿਣਤੀ ਵਾਲਾ ਸੂਬਾ, ਕਿਸਾਨੀ ਵਾਲਾ ਸੂਬਾ, ਸੋ ਇੱਥੇ ਜੇਕਰ ਕਿਸਾਨਾਂ ਤੇ ਜਾਂ ਧਾਰਮਿਕ ਆਗੂਆਂ ਤੇ ਜਾਂ ਸਮਾਜਿਕ ਆਗੂਆਂ ਤੇ ਕੋਈ ਜ਼ਬਰ ਕਰਦੇ ਤੇ ਇੱਕੋ ਦਮ ਲੋਕ ਸਰਕਾਰ ਨੂੰ ਪੈਣਗੇ, ਤਾਂ ਸਰਕਾਰ ਨੂੰ ਇਹ ਲੱਗਦਾ ਕਿ ਕੇਂਦਰੀ ਏਜੰਸੀਆਂ ਜਿਹੜੀਆਂ ਇਹਨੂੰ ਇਹਨਾਂ ਨਾਲ ਨਜਿੱਠਣ, ਜਿਵੇਂ ਮਰਜ਼ੀ ਨਜਿੱਠਣ, ਅਸੀਂ ਚੁੱਪ ਕਰਕੇ ਰਹੀਏ, ਕਿਉਂਕਿ ਇਹਨਾਂ ਵਾਸਤੇ ਸਮੱਸਿਆ ਨਾ ਵੀ ਲੋਕ ਪੰਜਾਬ ਦੇ ਜਥੇਬੰਦ ਹੋ ਗਏ, ਸੁਚੇਤ ਹੋ ਗਏ, ਲੜ ਰਹੇ ਨੇ। ਪਰ ਇਹ ਇਹਨਾਂ ਦੀ ਬੇਵਕੂਫੀ ਕਹਿ ਲਓ ਜਾਂ ਮਤਲਬ ਇਹਨਾਂ ਦਾ ਅਣਜਾਣਪੁਣਾ ਕਹਿ ਲਓ ਵੀ ਉਹਨਾਂ ਨੂੰ ਕਿਸੇ ਬਗਾਨੇ ਨੂੰ, ਜਿਵੇਂ ਕਹਿਣਾ ਵੀ ਪੰਜਾਬ ਦੇ ਵਿੱਚ ਕਿਸੇ ਬਾਹਰਲੇ ਮੁਲਕ ਨੂੰ ਕਹੀ ਆ ਕੇ ਦਖਲ ਦਿੱਤਾ, ਬਗਾਨੇ ਨੂੰ ਜਦੋਂ ਦਖਲ ਦੇਣ ਦਾ ਇਹ ਇਹਨਾਂ ਨੇ ਇੱਕ ਰਾਹ ਖੁੱਲ੍ਹਾ ਛੱਡ ਛੱਡਿਆ, ਤਾਂ ਉਹਦੇ ਚੋਂ ਪੰਜਾਬ ਦੇ ਜਿਹੜੇ ਅਧਿਕਾਰ ਨੇ, ਰਾਜ ਕਰਨ ਦਾ ਅਧਿਕਾਰ, ਸਟੇਟ ਦੇ ਜਿਹੜੇ ਅਧਿਕਾਰ ਨੇ, ਉਹ ਸਾਰੇ ਹੌਲੀ ਹੌਲੀ ਸੈਂਟਰ ਖੋਹ ਰਹੀ ਆ। ਤਾਂ ਇਹ ਸਿਰਫ ਇਸੇ 'ਚ ਕਿ ਸਾਨੂੰ ਇਹਨਾਂ ਦੇ ਨਾਲ ਜਿਹੜੇ ਅਸੀਂ ਝੂਠੇ ਕਾਰਵਾਈ ਕਰਨੀਆਂ, ਝੂਠੇ ਕੇਸਾਂ 'ਚ ਫਸਾਉਣਾ, ਇਹਦੇ ਲਈ ਸਾਨੂੰ ਕੋਈ ਪੋਲੀਟੀਕਲ ਨੁਕਸਾਨ ਨਾ ਉਠਾਉਣਾ ਪਵੇ, ਇਹ ਖੁੱਲ੍ਹ ਦੇ ਰਿਹਾ ਕੇਂਦਰ ਸਰਕਾਰ ਨੂੰ ਵੀ ਉਹ ਜਿਵੇਂ ਮਰਜ਼ੀ ਦਖਲਅੰਦਾਜ਼ੀ ਕਰੇ। ਜੀ,
ਮਤਲਬ ਇੱਕ ਤਰ੍ਹਾਂ ਨਾਲ ਜਿਨ੍ਹਾਂ ਲੋਕਾਂ ਦੇ ਉੱਪਰ ਇਹ ਕਾਰਵਾਈਆਂ ਚਾਹੁੰਦੇ ਨੇ ਜਾਂ ਉਹਨਾਂ ਦੀ ਆਵਾਜ਼ ਨੂੰ ਜਾਂ ਉਹਨਾਂ ਦੇ ਮੁੱਦਿਆਂ ਨੂੰ ਕੁਚਲਣਾ ਚਾਹੁੰਦੇ ਨੇ, ਤਾਂ ਕਿਤੇ ਨਾ ਕਿਤੇ ਐਂ ਲੱਗਦਾ ਪੰਜਾਬ ਸਰਕਾਰ ਨੂੰ ਵੀ ਵੀ ਉਹ ਸਾਡੇ ਖਿਲਾਫ ਤਾਂ ਰੌਲਾ ਪਾ ਲੈਣਗੇ ਤੇ ਅਸੀਂ ਲੈਣੀਆਂ ਵੋਟਾਂ, ਤੇ ਫਿਰ NIA ਨੂੰ ਕਾਰਵਾਈਆਂ ਕਰਨ ਦਿਓ। ਮਤਲਬ ਜੇ ਲੋਕ ਬੋਲਣਗੇ ਅਸੀਂ ਕਹਾਂਗੇ ਅਸੀਂ ਤਾਂ ਕੁਝ ਕਰ ਨਹੀਂ ਰਹੇ, NIA ਕਰ ਰਹੀ ਆ, ਆਹ ਗੇਮ ਲੱਗਦੀ ਹੈ।
ਦੇਖੋ, ਇਹ ਹੈਗਾ ਹੀ ਆ, ਵੋਟਾਂ ਕਿਤੋਂ ਲੈਣੀਆਂ ਨੇ? ਵੋਟਾਂ ਲੈਣ ਲਈ ਜਿਹੜੀ ਮੌਜੂਦਾ ਸਰਕਾਰ ਹੈ ਪੰਜਾਬ ਦੀ, ਆਮ ਆਦਮੀ ਪਾਰਟੀ ਵਾਲੀ, ਜਿਹਨੂੰ ਦਿੱਲੀ ਤੋਂ ਕੇਜਰੀਵਾਲ ਸਾਹਿਬ ਚਲਾਉਂਦੇ ਨੇ, ਪੰਜਾਬ 'ਚ ਭਗਵੰਤ ਮਾਨ ਨੇ, ਇਹਨਾਂ ਨੇ ਜਿੰਨੇ ਵਾਅਦੇ ਕੀਤੇ ਹਰ ਇੱਕ ਵਰਗ ਨਾਲ ਵੀ ਤੁਸੀਂ ਸਾਨੂੰ ਲਿਆਓ ਤਾਂ ਅਸੀਂ ਇੱਕੋ ਦਮ ਬਦਲਾਅ ਕਰ ਦਿਆਂਗੇ, ਉਹ ਵਾਅਦੇ ਪੂਰੇ ਨਹੀਂ ਹੋਏ। ਲੋਕ ਸੁਚੇਤ ਨੇ ਪੰਜਾਬ ਦੇ, ਜਥੇਬੰਦ ਨੇ, ਲੜਨਾ ਜਾਣਦੇ ਨੇ, ਤਸੀਰ ਹੈ ਲੜਨ ਵਾਲੀ। ਉਹਦੇ ਲਈ ਜਦੋਂ ਲੜਨਾ ਹੈ ਤਾਂ ਪੰਜਾਬ ਸਰਕਾਰ ਲਈ ਉਹ ਸਮੱਸਿਆ ਖੜੀ ਹੋਣੀ ਹੈ। ਜੇ ਉਹਨਾਂ ਤੇ ਜ਼ਬਰ ਕਰਦੀ ਹੈ ਤਾਂ ਵੀ ਪੋਲੀਟੀਕਲ ਲਾਸ ਹੈ। ਇਸੇ 'ਚ ਉਹਨਾਂ ਨੇ ਲੈਣ ਦਾ ਵੀ NIA ਕਰੂਗੀ ਜੀ, ਪਰ ਇਹਨਾਂ ਨੂੰ ਇਹ ਸੋਚਣਾ ਚਾਹੀਦਾ ਕਿ ਜੇ NIA ਨੇ ਸਾਰਾ ਕੁਝ ਕਰਨਾ ਹੈ, ਜੇ ਕੇਂਦਰ ਨੇ ਕਰਨਾ, ਫਿਰ ਤੁਹਾਨੂੰ ਕਾਹਦੇ ਲਈ ਚੁਣਿਆ? ਤੁਸੀਂ ਸਾਡੇ ਜਾਨ ਮਾਲ ਦੀ ਰੱਖਿਆ ਕਰਨੀ ਹੈ, ਤੁਹਾਡੇ ਸੰਵਿਧਾਨ ਦੇ ਵਿੱਚ ਲਿਖਿਆ ਤੁਸੀਂ ਤੁਸੀਂ ਲਿਖਦੇ ਹੋ ਪੁਲਿਸ ਲੋਕਾਂ ਦੀ ਸੇਵਾ ਲਈ ਆ, ਸੁਰੱਖਿਆ ਲਈ ਆ, ਫਿਰ ਪੰਜਾਬ ਦੀ ਪੁਲਿਸ ਨਾ ਤਾਂ ਸ਼ੰਭੂ ਤੇ ਸਾਡੀ ਸੁਰੱਖਿਆ ਕਰ ਸਕੀ, ਨਾ ਹੁਣ ਅਸੀਂ ਘਰੇ ਬੈਠੇ ਆ, ਘਰੇ ਬੈਠੇ ਸੁਰੱਖਿਆ ਕਰ ਸਕਦੀ।
ਜੀ।
ਜਿਹੜਾ ਮਰਜ਼ੀ ਆਉਂਦਾ, ਜਿਹੜੀ ਮਰਜ਼ੀ ਕੇਂਦਰੀ ਏਜੰਸੀ ਆਉਂਦੀ ਆ, ਉਹ ਪਤਾ ਹੀ ਨਹੀਂ ਹੁੰਦਾ ਵੀ ਉਹ ਕੋਈ ਸਰਕਾਰੀ ਬੰਦਾ, ਕਿਸੇ ਫੌਜ ਦਾ ਬੰਦਾ, ਕਿਸੇ ਪੁਲਿਸ ਦਾ ਜਾਂ ਕੋਈ ਗੁੰਡਾ ਗਰੋਹ ਹੈ, ਉਹ ਆਉਂਦਾ, ਕਾਰਡ ਦਿਖਾਉਂਦਾ, ਬੰਦਾ ਚੁੱਕ ਕੇ ਲੈ ਜਾਂਦਾ। ਤਾਂ ਸਾਡੀ ਜਦੋਂ ਜਾਨ ਮਾਲ ਦੀ ਤੁਸੀਂ ਸੁਰੱਖਿਆ ਹੀ ਨਹੀਂ ਕਰ ਸਕਦੇ ਤਾਂ ਫਿਰ ਤੁਹਾਡੇ ਤੋਂ ਅਸੀਂ ਕੀ ਉਮੀਦਾਂ ਕਰ ਸਕਦੇ ਹਾਂ? ਫਿਰ ਲੋਕ ਆਪਣੇ ਆਪ ਜੇਕਰ ਕਰਨ ਲੱਗ ਪੈਣਗੇ ਫਿਰ ਵੀ ਤੁਹਾਨੂੰ ਦਿੱਕਤ ਆਊਗੀ ਵੀ ਲੋਕ ਐਦਾਂ ਕਿਉਂ ਕਰਦੇ ਆ। ਸੋ ਇਹ ਪੰਜਾਬ ਸਰਕਾਰ ਨੂੰ ਸਮਝਣਾ ਚਾਹੀਦਾ, ਪੰਜਾਬ ਦੀ ਸਰਕਾਰ ਨੂੰ ਲੋਕਾਂ ਨੇ ਆਪਦੀ ਸੁਰੱਖਿਆ ਲਈ ਚੁਣਿਆ, ਸਾਡੀਆਂ ਲੋੜਾਂ ਪੂਰੀਆਂ ਕਰਨ ਲਈ ਚੁਣਿਆ। ਜਿਹੜੇ ਕੰਮ ਕੱਲਾ ਕੱਲਾ ਬੰਦਾ ਨਹੀਂ ਕਰ ਸਕਦਾ, ਇਸੇ ਲਈ ਸਰਕਾਰ ਚੁਣਦੇ ਆ। ਹੋਰ ਸਰਕਾਰ ਕਰਨੀ ਕੀ ਆ? ਸਾਡੀ ਜਾਨ ਮਾਲ ਦੀ ਸੁਰੱਖਿਆ ਕਰੇ, ਸਾਨੂੰ ਰੁਜ਼ਗਾਰ ਦੇਵੇ, ਸਾਡੇ ਸਿਹਤ ਪ੍ਰਬੰਧ ਸੰਭਾਲੇ, ਸਾਡੀ ਖੇਤੀ ਉੱਨਤੀ ਹੋਵੇ। ਸੋ ਜੇ ਇਹ ਵੀ ਸਰਕਾਰ ਨੇ ਨਹੀਂ ਕਰਨਾ, ਇਹ ਵੀ ਕੇਂਦਰੀ ਏਜੰਸੀਆਂ ਨੇ ਕਰਨਾ, ਤਾਂ ਫਿਰ ਭਾਈ ਤੁਹਾਨੂੰ ਗੱਦੀ ਛੱਡ ਦੇਣੀ ਚਾਹੀਦੀ ਆ। ਤੁਸੀਂ ਕਹੋ ਵੀ ਅਸੀਂ ਅਸਫਲ ਹੋ ਗਏ ਪੰਜਾਬ ਨੂੰ ਬਚਾਉਣ 'ਚ, ਨਾ ਅਸੀਂ ਤੁਹਾਡੀ ਰਾਖੀ ਕਰ ਸਕੇ, ਨਾ ਤੁਹਾਡੇ ਲਈ ਕੁਝ ਕਰ ਸਕੇ, ਫਿਰ ਛੱਡ ਦਿਓ, ਫਿਰ ਲੋਕ ਵੇਖ ਲੈਣਗੇ ਲੋਕ ਕਿੰਨਾ ਕਿਹਨੂੰ ਚੁਣਨਾ ਚਾਹੁੰਦੇ।
ਅੱਛਾ, ਜਿਵੇਂ ਮਾਲਵਿੰਦਰ ਮਾਲੀ ਹੈ ਜਿਹੜਾ ਇੱਕ ਪੱਤਰਕਾਰ ਵੀ ਹੈ, ਚੈਨਲਾਂ ਤੇ ਉਹ ਪੰਜਾਬ ਦੇ ਲੋਕਾਂ ਦੇ ਮੁੱਦੇ ਚੁੱਕਦਾ ਰਹਿੰਦਾ ਹੈ ਪਿਛਲੇ ਦਿਨੀ ਉਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਵੱਡੇ ਸਵਾਲ ਉੱਤੇ ਉੱਠੇ ਨੇ।
ਜੀ।
ਪਹਿਲਾ ਸਵਾਲ ਤਾਂ ਇਹ ਉੱਠਿਆ ਵੀ ਜਿਹੜਾ ਦੋਸ਼ ਲਾ ਕੇ ਉਹਨੂੰ ਗ੍ਰਿਫਤਾਰ ਕੀਤਾ ਹੈ, ਉਹ ਕਹਿੰਦੇ ਵੀ ਉਹ ਦੋਸ਼ ਦੇ ਵਿੱਚ ਹੈ ਹੀ ਕੁਛ ਨਹੀਂਗਾ। ਮਤਲਬ ਉਹਦੇ ਉੱਪਰ ਦੋਸ਼ ਲਾਇਆ ਧਾਰਮਿਕ ਭਾਵਨਾ ਭੜਕਾਉਣ ਦਾ।
ਜੀ।
ਜਿਹੜੇ ਬੰਦੇ ਨੇ ਉਹਦੇ ਖਿਲਾਫ ਸ਼ਿਕਾਇਤ ਕੀਤੀ ਹੈ, ਉਹ ਕਹਿੰਦੇ ਜੀ ਆਮ ਆਦਮੀ ਪਾਰਟੀ ਦਾ ਬੰਦਾ, ਉਹਨਾਂ ਦਾ ਆਗੂ ਹੈ, ਤੇ ਉਹ ਜੀ ਅਮਿਤ ਜੈਨ ਉਹਦਾ ਨਾਂ ਹੈ ਤੇ ਉਹ ਜੈਨ ਧਰਮ ਨਾਲ ਸੰਬੰਧਿਤ ਹੈ, ਤੇ ਉਹ ਸ਼ਿਕਾਇਤ ਇਹ ਕਰ ਰਿਹਾ ਵੀ ਹਿੰਦੂ ਭਾਵਨਾਵਾਂ ਨੂੰ ਇਹਨਾਂ ਨੇ ਭੜਕਾਇਆ।
ਮੈਂਬਰ ਹੈ ਜੀ ਉਹਨਾਂ ਦਾ, ਆਗੂ ਹੈ।
ਤਾਂ ਇੱਥੇ ਕਿਵੇਂ ਦੇਖਦੇ ਹੋ ਇਸ ਸਾਰੇ ਮਾਮਲੇ ਨੂੰ? ਪੰਜਾਬ ਸਰਕਾਰ ਅਸਲ ਦੇ ਵਿੱਚ ਮਾਲਵਿੰਦਰ ਮਾਲੀ ਤੇ ਉਹਦੇ ਵਰਗੇ ਲੋਕਾਂ ਦੀ ਜੇ ਗ੍ਰਿਫਤਾਰੀ ਕਰਦੀ ਹੈ ਜਾਂ ਹੁੰਦੀ ਹੈ ਤੇ ਇਹਦੇ ਪਿੱਛੇ ਕੀ ਮਨਸ਼ਾ ਹੈ?
ਇਹਦੇ ਪਿੱਛੇ ਮਨਸ਼ਾ ਜੀ ਥੋੜਾ ਜਿਹਾ ਆਪਾਂ ਨੂੰ ਦੇਖਣਾ ਪੈਗਾ। ਆਪਣੇ ਲੋਕ ਨਾ ਕਈ ਵਾਰੀ ਇਹ ਸੋਚਦੇ ਵੀ ਇਸ ਵਾਰੀ ਮੋਦੀ ਲੰਗੜਾ ਲੰਗੜੀ ਸਰਕਾਰ ਚਲਾ ਰਿਹਾ ਗਠਬੰਧਨ ਦੀ, ਸ਼ਾਇਦ ਉਹ ਨਰਮ ਰੁੱਖ ਚੱਲਿਆ, ਪਰ ਨਹੀਂ। ਸਾਨੂੰ ਦੇਖਣਾ ਚਾਹੀਦਾ ਜਦੋਂ ਮੋਦੀ ਸਰਕਾਰ ਦੇ ਪਿਛਲੇ ਸੈਸ਼ਨ ਦਾ ਲਾਸਟ ਜਿਹੜਾ ਸੈਸ਼ਨ ਸੀਗਾ ਪਿਛਲੇ ਕਾਰਜਕਾਲ ਦਾ, ਉਹਦੇ 'ਚ ਤਿੰਨ ਨਵੇਂ ਫੌਜਦਾਰੀ ਕਾਨੂੰਨ ਬਣਾਏ ਗਏ, ਜਿਹੜਾ ਕਿ ਭਾਰਤ ਦੇ ਸੰਵਿਧਾਨ 'ਚ ਵੀ ਲਿਖਿਆ ਹੈ ਕਿ ਭਾਰਤ ਦੇ ਜਿਹੜੇ ਕਾਨੂੰਨ ਹੋਣਗੇ ਅੰਗਰੇਜ਼ੀ 'ਚ ਹੋਣਗੇ, ਉਹਨਾਂ ਦਾ ਉਤਾਰਾ ਵੱਖਰੀਆਂ ਭਾਸ਼ਾ 'ਚ ਹੋਊਗਾ, ਜਿਹੜਾ ਕਿ ਸਾਡੇ ਦੇਸ਼ ਦੀਆਂ ਵੱਖ-ਵੱਖ ਭਾਸ਼ਾ ਨੇ। ਨਵੇਂ ਕਾਨੂੰਨ ਇਹਨਾਂ ਨੇ ਹਿੰਦੀ ਤਰੀਕੇ ਨਾਲ ਬਣਾਏ, ਹਿੰਦੀ ਤੋਂ ਵੀ ਅੱਗੇ ਲੰਘ ਜਿਹੜੀ ਸੰਸਕ੍ਰਿਤ ਪ੍ਰਚਲਿਤ ਹਿੰਦੀ ਹੈ ਨਾ, ਉਹਦੇ 'ਚ ਬਣਾਏ ਨੇ ਤਿੰਨੋਂ ਕਾਨੂੰਨ। ਤਾਂ ਇਹ ਸਿੱਧਾ ਸਿੱਧਾ ਜਿਹੜੀ ਹਿੰਦੂ ਰਾਸ਼ਟਰ ਦੀ ਆਪਾਂ ਗੱਲ ਕਰਦੇ ਹਾਂ ਉਹਦੇ ਅਨੁਸਾਰ ਬਣਾਏ ਗਏ। ਔਰ ਉਹਨਾਂ 'ਚ ਇੰਨਾ ਕੁ ਮਤਲਬ ਨਵੇਂ ਕਾਨੂੰਨ, ਹੁਣ ਜਿਹੜੀ ਮਾਲੀ ਦੀ ਗ੍ਰਿਫਤਾਰੀ ਤੁਸੀਂ ਗੱਲ ਕਰਦੇ ਹੋ, ਪਹਿਲਾਂ ਦੋ ਸੌ ਪਚਾਨਵੇਂ ਲੱਗਦੀ ਸੀ, ਜਿਹਦਾ ਜ਼ਿਕਰ ਸਿੱਧੂ ਮੂਸੇਵਾਲੇ ਦੇ ਇੱਕ ਗਾਣੇ 'ਚ ਸਾਰੇ ਪੰਜਾਬੀ ਜਾਣਦੇ ਨੇ।
ਹੁਣ ਜਿਹੜੀ ਗ੍ਰਿਫਤਾਰੀ ਹੋਈ ਆ, ਉਹ ਨਵੇਂ ਕਾਨੂੰਨਾਂ ਅਨੁਸਾਰ ਧਾਰਾ ਦੋ ਸੌ ਨੜਿਨਵੇਂ ਚ ਹੋਈ ਹੈ ਕਿ ਇਹਨਾਂ ਨੇ ਧਾਰਮਿਕ ਭਾਵਨਾ ਭੜਕਾਤੀਆਂ। ਉਹਦੇ 'ਚ ਇਹਨਾਂ ਨੇ ਇਹ ਵੀ ਇੱਥੋਂ ਤੱਕ ਖਤਰਨਾਕ ਕਾਨੂੰਨ ਬਣਾ ਦਿੱਤੇ ਗਏ ਨਵੇਂ ਫੌਜਦਾਰੀ ਪੁਲਿਸ ਨੂੰ ਤਾਕਤ ਦੇਣ ਲਈ, ਤੇ ਜਿਵੇਂ ਆਪਾਂ NIA ਦੀ ਗੱਲ ਕਰਦੇ ਹਾਂ, ਉਹੋ ਜਿਹੀਆਂ ਖਤਰਨਾਕ ਤਾਕਤਾਂ ਸਟੇਟਾਂ ਦੀ ਪੁਲਿਸ ਨੂੰ ਵੀ ਦੇ ਦਿੱਤੀਆਂ ਕਿ ਜਿਹੜਾ ਕੋਈ ਕਿਸੇ ਦੇ ਖਿਲਾਫ ਵੀਡੀਓ ਨਹੀਂ ਪਾ, ਸਰਕਾਰ ਦੀ ਨੁਕਤਾਚੀਨੀ ਨਹੀਂ ਕਰ ਸਕਦਾ। ਹੁਣ ਜਿਹੜੇ ਮਾਲਵਿੰਦਰ ਮਾਲੀ ਵਾਲਾ ਕੇਸ ਆ, ਉਹਦੀ ਗ੍ਰਿਫਤਾਰੀ ਇਸ ਕਰਕੇ ਹੋਈ ਆ, ਕੀਤੀ ਤਾਂ ਉਹਨੇ ਸਰਕਾਰ ਦੀ ਨੁਕਤਾਚੀਨੀ ਆ, ਜਿਹੜਾ ਕਿ ਸਾਡਾ ਸੰਵਿਧਾਨਿਕ ਰਾਈਟ ਆ। ਜੇ ਅਸੀਂ ਸਰਕਾਰ ਦੀ ਆਲੋਚਨਾ ਨਹੀਂ ਕਰ ਸਕਦੇ, ਫਿਰ ਕਾਹਦੀ ਡੈਮੋਕ੍ਰੇਸੀ? ਫਿਰ ਅਸੀਂ ਡੈਮੋਕ੍ਰੈਟਿਕ ਮੁਲਕ ਕਿਵੇਂ ਹੋਏ? ਜੇ ਅਸੀਂ ਡੈਮੋਕ੍ਰੈਟਿਕ ਆ ਤਾਂ ਅਸੀਂ ਹਰ ਵਿਰੋਧੀ ਵਿਚਾਰ ਦੀ ਨੁਕਤਾਚੀਨੀ ਕਰ ਸਕਦੇ ਹਾਂ ਮਰਿਆਦਾ 'ਚ ਰਹਿ ਕੇ, ਸਭਿਅਕ ਸ਼ਬਦਾਂ। ਤਾਂ ਉਹ ਜਿਹੜੀ ਮਾਲਵਿੰਦਰ ਮਾਲੀ ਨੇ ਕੇਜਰੀਵਾਲ ਦੀ ਜਾਂ ਭਗਵੰਤ ਮਾਨ ਦੀ ਨੁਕਤਾਚੀਨੀ ਕੀਤੀ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਸਾਡੀਆਂ ਭਾਵਨਾਵਾਂ ਭੜਕ ਗਈਆਂ, ਯਾਨੀ ਉਹਨਾਂ ਨੇ ਤਾਂ ਕਿਹਾ ਵੀ ਇਹ ਆ ਕੁਝ ਲੀਡਰ ਆਪਦੇ ਆਪ ਨੂੰ ਹਿੰਦੂ ਜਿਹੜੇ ਦੇਵਤਿਆਂ ਵਾਂਗ ਸਮਝਦੇ ਨੇ, ਹਿੰਦੂ ਸ਼ਬਦ ਨਹੀਂ ਉਹਨਾਂ ਵਰਤਿਆ, ਉਹਨਾਂ ਕਿਹਾ ਕਿ ਦੇਵਤਿਆਂ ਵਾਂਗ ਸਮਝਦੇ ਨੇ। ਜਿਵੇਂ ਮੋਦੀ ਨੂੰ ਵੀ ਰਾਮ ਦਾ ਅਵਤਾਰ ਕਿਹਾ ਜਾਂਦਾ, ਐਵੇਂ ਕੇਜਰੀਵਾਲ ਨੂੰ ਵੀ ਕਈ ਬਣਾਈ ਜਾਂਦੇ ਨੇ। ਤਾਂ ਉਹਦੇ ਕਿਹਾ ਕਿ ਇਹ ਸਮਝਦੇ ਨੇ, ਹਾਲਾਂਕਿ ਗੱਲ ਤਾਂ ਇਹ ਕਹਿਣੀ ਚਾਹੁੰਦਾ ਵੀ ਇਹ ਲੋਕ ਨਰਾਦਰ ਕਰਦੇ ਨੇ, ਤਾਂ ਉਹਦੀ ਗੱਲ ਨੂੰ ਉਲਟ ਕਰਕੇ ਕਿ ਇਹਨਾਂ ਨੇ ਦੇਵਤਿਆਂ ਦਾ ਨਾਂ ਲੈਤਾ ਇਸ ਕਰਕੇ ਨਰਾਦਰ ਹੋ ਗਿਆ, ਖੁਦ ਜਿਹੜਾ ਬੰਦਾ ਮੰਨ ਵੀ ਨਹੀਂ ਰਿਹਾ। ਤਾਂ ਇਹ ਜਿਹੜੀ ਬਦਲਾ ਲਓ ਦੀ ਕਾਰਵਾਈ ਇੱਕ ਤਾਂ ਸਰਕਾਰ ਦੀ, ਦੂਜਾ ਸਰਕਾਰ ਜਿਹੜੀ ਜਿਹੜੇ ਨਵੇਂ ਕਾਨੂੰਨ ਚਾਹੁੰਦੇ ਨੇ ਕਿ ਕੋਈ ਬੰਦਾ ਸਰਕਾਰ ਦੇ ਖਿਲਾਫ ਬੋਲੇ ਨਾ, ਬਿਲਕੁਲ ਜਿਹੜੀ ਵਿਰੋਧ ਦੀ ਆਵਾਜ਼ ਨੂੰ ਦਬਾ ਦਿੱਤਾ ਜਾਵੇ, ਚਾਹੇ ਉਹ ਸਰਕਾਰ ਦੇ ਖਿਲਾਫ ਹੋਵੇ, ਚਾਹੇ ਕਿਸੇ ਸਰਕਾਰ ਦੇ ਮਹਿਕਮੇ ਦੇ ਖਿਲਾਫ ਹੋਵੇ, ਚਾਹੇ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਹੋਵੇ। ਤਾਂ ਉਹਦੀ ਜਿਹੜੀ ਸ਼ੁਰੂਆਤ ਹੈ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਮਾਲਵਿੰਦਰ ਮਾਲੀ ਤੋਂ ਕੀਤੀ ਗਈ ਆ। ਮਾਲਵਿੰਦਰ ਮਾਲੀ ਨੂੰ ਚੱਕੋ, ਦੇਖੋ ਕਿ ਕਿਵੇਂ ਲੋਕ ਰਿਐਕਟ ਕਰਦੇ ਨੇ। ਜੇ ਲੋਕ ਨਹੀਂ ਰਿਐਕਟ ਕਰਦੇ ਤਾਂ ਫਿਰ ਇਸ ਨੂੰ ਅੱਗੇ ਵਧਾਇਆ ਜਾਊਗਾ, ਹੋਰ ਜਿਹੜੇ ਜਿਹੜੇ ਸਰਕਾਰ ਦੇ ਖਿਲਾਫ ਲੜਨ ਵਾਲੇ ਲੋਕ ਨੇ ਉਹਨਾਂ ਤੇ ਕੁਹਾੜਾ ਚਲਾਇਆ ਜਾਵੇ। ਤਾਂ ਇਹ ਜਿਹੜੀ ਮੋਦੀ ਨੀਤੀ ਆ, ਜਿਹੜੀ ਕੇਂਦਰ ਦੀ ਨੀਤੀ ਆ, ਉਹਨੂੰ ਹੀ ਉਹ ਬਿਲਕੁਲ ਆਪਾਂ ਜਦੋਂ ਕਹਿ ਦਿੰਦੇ ਆ ਵੀ ਮੋਦੀ ਦੇ ਨਕਸ਼ੇ ਕਦਮਾਂ ਤੇ ਭਗਵੰਤ ਮਾਨ ਜੀ ਚੱਲ ਰਹੇ ਨੇ, ਕਿਉਂਕਿ ਜਿਹੜੀ ਜਿੰਨੀ ਆਪਾਂ ਸਾਰੇ ਤੁਸੀਂ ਵੱਧ ਜਾਣਦੇ ਹੋ, ਆਪਾਂ ਦੇਖਿਆ ਕਿ ਉਸ ਐਫ ਆਈ ਆਰ 'ਚ ਕੁਝ ਵੀ ਨਹੀਂ ਹੈਗਾ, ਨਾ ਕੋਈ ਵੀਡੀਓ ਦਾ ਜ਼ਿਕਰ ਹੈ, ਨਾ ਕੁਛ ਹੈ। ਤਾਂ ਇਹ ਜਿਹੜਾ ਨੰਗਾ ਚਿੱਟਾ, ਇਹ ਤੋਂ ਕਈ ਸੰਗੀਨ ਜੁਰਮ, ਗੈਂਗਸਟਰ ਪੰਜਾਬ 'ਚ ਆਏ ਦਿਨ ਕਤਲੇਆਮ ਹੁੰਦੇ ਨੇ, ਉਹ ਤਾਂ ਫੜੇ ਨਹੀਂ ਜਾਂਦੇ, ਨਸ਼ਾ ਤਸਕਰ ਫੜੇ ਨਹੀਂ ਜਾਂਦੇ। ਇੱਕ ਸੱਤਰ ਅੱਸੀ ਸਾਲ ਦਾ ਬਜ਼ੁਰਗ ਬੰਦਾ ਜਿਹੜਾ ਸਿਰਫ ਬੋਲਦਾ, ਕੋਈ ਉਹਨੇ ਹਥਿਆਰ ਨਹੀਂ ਚੁੱਕੇ, ਉਹਨੂੰ ਜਲੀਲ ਕਰਨ ਲਈ ਸਰਕਾਰ ਇਹ ਦਿਖਾਉਣਾ ਚਾਹੁੰਦੀ ਕਿ ਜੇ ਸਾਡੇ ਖਿਲਾਫ ਬੋਲੋਗੇ ਤੁਹਾਨੂੰ ਘਰਾਂ ਤੋਂ ਚੁੱਕ ਕੇ ਲਿਜਾਵਾਂਗੇ, ਅਸੀਂ ਨਹੀਂ ਵੇਖਾਂਗੇ ਤੁਹਾਡੀ ਉਮਰ ਕੀ ਆ, ਤੁਹਾਨੂੰ ਅਸੀਂ ਠਾਸੀ। ਔਰ ਦੇਖੋ ਸੀਏ ਸਟਾਫ, ਇੱਕ ਛੋਟੀ ਸਾਈਬਰ ਸੈੱਲ ਵੇਖਦਾ ਇਹਨੂੰ, ਸਾਈਬਰ ਕ੍ਰਾਈਮ 'ਚ ਦੇਖਦੇ ਆਪਾਂ ਇਹ ਵੀਡੀਓ ਨੂੰ, ਪਰ ਸੀਏ ਸਟਾਫ ਮੁਹਾਲੀ ਸਿੱਧਾ ਚੁੱਕ ਕੇ ਜਾਂਦਾ। ਇਹ ਜਲੀਲ ਕਰਨ ਦੀ ਕਾਰਵਾਈ ਆ ਔਰ ਦਿਖਾਉਣ ਦੀ ਕਿ ਜੇ ਤੁਸੀਂ ਸਟੇਟ ਨਾਲ ਪੰਗਾ ਲਓਗੇ ਤਾਂ ਸਾਡੇ ਕੋਲੇ ਆ ਕਾਨੂੰਨ ਹੈਗੇ ਨੇ, ਇਹਨਾਂ ਕਾਨੂੰਨਾਂ ਦੇ ਅਨੁਸਾਰ ਅਸੀਂ ਤੁਹਾਨੂੰ ਦਬੱਲਾਂਗੇ। ਸੋ ਇਹ ਬਹੁਤ ਨਿਖੇਧੀਜਨਕ ਹੈ। ਔਰ ਇਹਦੇ ਤੇ ਮੈਂ ਇੱਕ ਗੱਲ ਹੋਰ ਕਹਿਣੀ ਚਾਹਾਂਗਾ, ਇੰਨੇ ਖਤਰਨਾਕ ਕਾਨੂੰਨ ਹੋਣ ਦੇ ਬਾਵਜੂਦ ਜਥੇਬੰਦੀਆਂ ਬੋਲ ਰਹੀਆਂ, ਲੋਕ ਤਾਂ ਬੋਲ ਰਹੇ ਨੇ, ਪਰ ਜਿਨ੍ਹਾਂ ਤੋਂ ਅਸੀਂ ਉਮੀਦ ਕਰਦੇ ਹਾਂ, ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ, ਉਹ ਕੋਈ ਵੀ ਨਹੀਂ ਬੋਲ ਰਿਹਾ। ਕਿੱਡੀ ਵੱਡੀ ਪਾਰਟੀ ਹੈ ਕਾਂਗਰਸ, ਨਾ ਉਹ ਪੰਜਾਬ 'ਚ ਬੋਲੀ ਹੈ, ਨਾ ਕੇਂਦਰ ਦੇ ਨਾ ਕਾਨੂੰਨਾਂ ਖਿਲਾਫ ਬੋਲ ਰਹੀ ਹੈ।
ਨਹੀਂ, ਇੱਕ ਸਭ ਤੋਂ ਵੱਡਾ ਸਵਾਲ ਇੱਥੇ ਇਹ ਵੀ ਹੈ ਨਾ ਕਿ ਮਾਲਵਿੰਦਰ ਮਾਲੀ ਨੂੰ ਜਿਹੜੇ ਨਵਜੋਤ ਸਿੱਧੂ ਕਾਂਗਰਸ ਦੇ ਲੀਡਰ ਨੇ, ਉਹਨਾਂ ਨੇ ਆਪਦਾ ਸਿਆਸੀ ਸਲਾਹਕਾਰ ਵੀ ਲਾਈ ਰੱਖਿਆ ਤੇ ਅੱਜ ਨਵਜੋਤ ਸਿੱਧੂ ਵੀ ਨਹੀਂ ਬੋਲਿਆ।
ਜੀ ਜੀ ਜੀ, ਮੈਂ ਕਹਿੰਦਾ ਜੀ ਕੋਈ ਵੀ ਨਹੀਂ, ਜਿਹੜੇ ਪੋਲੀਟੀਕਲ ਪਾਰਟੀਆਂ ਨੇ ਜਿੰਨੀਆਂ ਵੀ ਨੇ, ਚਾਹੇ ਪੰਜਾਬ ਦੀ ਖੇਤਰੀ ਪਾਰਟੀ ਹੋਣ ਦੀ ਗੱਲ ਕਰਦੀ ਅਕਾਲੀ ਦਲ, ਉਹ ਵੀ ਨਹੀਂ ਇਸ ਤੇ ਬੋਲਦੀ, ਕਾਂਗਰਸ ਵੀ ਨਹੀਂ ਬੋਲਦੀ, ਜਿਹੜੀ ਨੜਿਨਵੇਂ ਐਮਪੀ ਲੈ ਕੇ ਸੰਸਦ 'ਚ ਬੈਠੀ ਉਹਨੇ ਉੱਥੇ ਨਹੀਂ ਬੋਲਦੀ, ਪੰਜਾਬ 'ਚ ਵਿਰੋਧੀ ਧਿਰ ਹੈ ਨਹੀਂ ਬੋਲ ਰਹੀ। ਯਾਨੀ ਇਹਨਾਂ ਸਾਰਿਆਂ ਨੂੰ ਲੱਗਦਾ ਕਿ ਜਿਹੜੇ ਲੜਨ ਵਾਲੇ ਲੋਕ ਨੇ, ਜਿਹੜੇ ਨੁਕਤਾਚੀਨੀ ਕਰਨ ਵਾਲੇ ਲੋਕ ਨੇ, ਜੇ ਇਹਨਾਂ ਨੂੰ ਅਸੀਂ ਦਬਾ ਲਈਏ ਤਾਂ ਸਾਡਾ ਰਾਜ ਕਰਨ ਦਾ ਜਿਹੜਾ ਲੁੱਟ ਕਰਨੀ, ਜਿਹੜੀ ਕਾਰਪੋਰੇਟ ਨੂੰ ਲੁੱਟ ਕਰਾਉਣੀ, ਉਹ ਸੌਖੀ ਹੋ ਜਾਵੇਗੀ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਇਹੋ ਜਿਹੇ ਕਾਨੂੰਨਾਂ ਖਿਲਾਫ ਸਾਰੀਆਂ ਪਾਰਟੀਆਂ ਨੂੰ ਬੋਲਣਾ ਚਾਹੀਦਾ। ਬੋਲਣਗੀਆਂ ਤਾਂ ਜੇ ਲੋਕ ਇਕਜੁੱਟ ਹੋ ਕੇ ਇਹਨਾਂ ਦੇ ਖਿਲਾਫ ਲੜਨਗੇ। ਤੇ ਮੈਂ ਇਹ ਵੀ ਸਾਰੇ ਲੋਕਾਂ ਨੂੰ ਅਪੀਲ ਕਰਦਾ ਕਿ ਇਹਨੂੰ ਕੱਲੀ ਮਾਲਵਿੰਦਰ ਮਾਲੀ ਦੀ ਗ੍ਰਿਫਤਾਰੀ ਨਾ ਸੋਚਿਆ ਜਾਵੇ, ਇਹ ਪੰਜਾਬੀਆਂ ਦੀ ਜਿਹੜੀ ਬੋਲਣ ਦੀ ਗੱਲ ਹੈ, ਜਿਹੜੀ ਹਰ ਗੱਲ ਅੱਗੇ ਹਿੱਕ ਡਾਹ ਕੇ ਖੜਨ ਵਾਲੀ ਗੱਲ ਹੈ, ਇਹ ਉਹਨੂੰ ਚੈਲੰਜ ਆ, ਉਹਨੂੰ ਵੰਗਾਰ, ਤੇ ਸਾਨੂੰ ਇਸ ਧੱਕੇਸ਼ਾਹੀ ਦੇ ਖਿਲਾਫ ਲੜਨਾ ਚਾਹੀਦਾ ਜੀ।
ਹੂੰ ਬਿਲਕੁਲ।